ਪੰਜਾਬ ਵਿੱਚ ਹਰ ਰੋਜ਼ ਗੈਂਗਸਟਰਾਂ ਦੇ ਨਾਂ ਦੇ ਉੱਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਵਿੱਚੋਂ ਦੋ ਚਾਰ ਮੁੰਡੇ ਜਿਹੜੇ ਮਰ ਜਾਂਦੇ ਨੇ, ਮਾਰੇ ਜਾਂਦੇ ਨੇ, ਜਾਂ ਉਹ ਆਪਣੀ ਗਲਤੀ ਕਰਕੇ ਮਰ ਜਾਂਦੇ ਨੇ ਜਾਂ ਉਹਨਾਂ ਨੂੰ ਕਿਸੇ ਆਨੇ ਬਹਾਨੇ ਨਾਲ ਕੁਝ ਵਾਧਾ ਘਾਟਾ ਨੁਕਸਾਨ ਹੋ ਜਾਂਦਾ ਆ। ਪਰ ਹਰ ਰੋਜ਼ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਨਾਂ ਤੇ ਕੁਝ ਮੁੰਡੇ ਮਰ ਰਹੇ ਨੇ। ਇਹਦੋਂ ਇਲਾਵਾ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ। ਤਾਂ ਬਹੁਤ ਸਾਰੇ ਭੈਣ ਭਰਾ ਜਿਹੜੇ ਨੇ ਉਹ ਗੰਭੀਰ ਹੋ ਗਏ ਨੇ ਕਿ ਆਖਰਕਾਰ ਇੰਨੇ gangster ਪੰਜਾਬ 'ਚ ਆ ਕਿੱਥੋਂ ਗਏ, ਇਹਨਾਂ ਨੂੰ ਕੌਣ ਪਾਲ ਰਿਹਾ ਆ? ਕੀ ਇਹ ਵਾਕਿਆ ਹੀ gangster ਹਨ ਕਿ ਜਾਂ ਕਿਸੇ ਆਨੇ ਬਹਾਨੇ ਆਮ ਘਰਾਂ ਦੇ ਮੁੰਡੇ ਚੁੱਕ ਚੁੱਕ ਕੇ ਮਾਰ ਦਿੱਤੇ ਜਾ ਰਹੇ ਨੇ, ਜਿੱਦਾਂ ਪਹਿਲਾਂ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਸੀ? ਹੁਣ ਕੋਈ ਭੈਣ ਭਰਾ ਇਹ ਨਾ ਕਹਵੇ ਕਿ ਵੀ ਕਿਸੇ ਆਪਾਂ ਖਿਲਾਫ ਬੋਲ ਰਹੇ ਹਾਂ। ਅੱਜ ਕਿੰਨੇ ਕੇਸ ਨੰਗੇ ਹੋਏ ਨੇ ਪੁਲਿਸ ਮੁਕਾਬਲਿਆਂ ਦੇ ਜੋ ਪਿਛਲੇ ਸਮਿਆਂ 'ਚ ਵਾਪਰਿਆ ਸੀ। ਕਿੰਨਿਆਂ SHO ਨੂੰ, ਕਿੰਨੇ DSP, ਕਿੰਨੇ SSPਆਂ ਨੂੰ ਸਜ਼ਾਵਾਂ ਕੋਰਟ ਨੇ, ਮਾਨਯੋਗ ਜੁਡੀਸ਼ਰੀ ਨੇ ਕਰ ਦਿੱਤੀਆਂ ਨੇ। ਹੋ ਸਕਦਾ ਇੰਜ ਹੀ ਕੁਝ ਕੁ ਲੋਕਾਂ ਨਾਲ ਨਜਾਇਜ਼ ਵੀ ਹੋ ਰਹੀ ਹੋਵੇ, ਇਹਦੀ ਜਾਂਚ ਹੋਣੀ ਚਾਹੀਦੀ ਆ। ਆਖਰਕਾਰ ਫਿਰ ਤੁਹਾਡੇ ਵਰਗੇ ਸੂਝਵਾਨ ਇਹਦੋਂ ਅਗਾੜੀ ਵੀ ਸਵਾਲ ਕਰਦੇ ਨੇ। ਤੁਹਾਡੇ ਵਰਗੇ ਸੂਝਵਾਨ ਸਵਾਲ ਕਰਦੇ ਕਿ ਜਦੋਂ ਵੀ ਕਿਸੇ ਬੰਦੇ ਨੂੰ ਖੜਿਆ ਜਾਂਦਾ ਆ, ਕਿਹਾ ਜਾਂਦਾ ਵੀ ਇਹ gangster ਸੀ, ਤਾਂ ਇਹ ਪੁਲਿਸ ਮੁਕਾਬਲੇ 'ਚ ਆਪਸੀ ਗੋਲੀ ਦਾ ਸ਼ਿਕਾਰ ਹੋ ਕੇ ਮਰ ਗਿਆ। ਫਿਰ ਤੁਹਾਡੇ ਵਰਗੇ ਸੱਜਣ ਸਵਾਲ ਕਰਦੇ ਨੇ ਕਿ ਜਿਹੜਾ ਵੀ ਬੰਦੇ ਨੂੰ ਖੜਿਆ ਜਾਂਦਾ ਕਿਤੇ ਨਿਸ਼ਾਨਦੇਹੀ ਲਈ, ਉਹਨੂੰ ਹਮੇਸ਼ਾ ਹੱਥਕੜੀਆਂ ਲੱਗੀਆਂ ਹੁੰਦੀਆਂ ਨੇ। ਇੱਕ ਵਾਰੀ ਚਲੋ ਗਲਤੀ ਹੋ ਗਈ, ਇੱਕ ਬੰਦਾ ਮਰ ਗਿਆ, ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਪੁਲਿਸ ਤਾਂ ਹੋਰ ਵੀ ਕਈ ਤਰ੍ਹਾਂ ਦੇ ਪ੍ਰਬੰਧ ਕਰ ਸਕਦੀ ਆ। ਫਿਰ ਉਹਦੇ ਕੋਲ ਪਿਸਤੌਲ ਕਿੱਥੋਂ ਆ ਜਾਂਦਾ? ਉਹ ਜਦੋਂ ਉਹਨੂੰ ਹੱਥਕੜੀਆਂ ਲੱਗੀਆਂ, ਪਿੱਛੇ ਰੱਖਿਆ ਵੀ ਜਿਹੜਾ ਪਿਸਤੌਲ ਜਾਂ ਹਥਿਆਰ ਖੋਜਣਾ ਹੁੰਦਾ, ਉਹ ਤਾਂ ਫਿਰ ਜਿਹੜੇ ਮੁਲਾਜ਼ਮ ਹੁੰਦੇ ਵੀਰ, ਉਹਨਾਂ ਨੇ ਖੋਜਣਾ ਹੁੰਦਾ। ਤੇ ਫਿਰ ਉਹ ਬੰਦੇ ਕੋਲ ਹਥਿਆਰ ਕਿੱਦਾਂ ਆ ਜਾਂਦਾ? ਫਿਰ ਤੁਹਾਡੇ ਵਰਗੇ ਸਵਾਲ ਸੱਜਣ ਇਹ ਵੀ ਕਰਦੇ ਨੇ। ਫਿਰ ਤੁਹਾਡੇ ਵਰਗੇ ਇਹਦੋਂ ਗਾਂਹ ਸਵਾਲ ਜਿਹੜਾ ਕਰਦੇ, ਉਹ ਬੜਾ ਹੀ ਗੰਭੀਰ ਆ। ਤੁਹਾਡੇ ਵਰਗੇ ਸੂਝਵਾਨ ਸਵਾਲ ਕਰਦੇ ਨੇ ਕਿ ਅਸੀਂ ਕਦੀ ਨਹੀਂ ਵੇਖਿਆ ਕਿ ਗੈਂਗਸਟਰਾਂ ਦੀ ਗੋਲੀ ਦੇ ਨਾਲ ਕੋਈ ਸੀਨੀਅਰ ਬੰਦਾ ਮਰ ਗਿਆ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਸੀਨੀਅਰ ਬੰਦਾ ਮਰਨਾ ਚਾਹੀਦਾ ਹੈ, ਕੋਈ ਵੀ ਨਹੀਂ ਮਰਨਾ ਚਾਹੀਦਾ, ਪਰ ਇੱਕ ਸਵਾਲ ਆ, ਸਵਾਲ ਨੂੰ ਸਵਾਲ ਵਾਂਗ ਹੀ ਮੰਨਿਆ ਜਾਵੇ, ਨਾ ਕਿ ਇਹਨੂੰ ਇੱਧਰ ਉੱਧਰ ਖੜਿਆ ਜਾਵੇ। ਸਵਾਲ ਕਰਨਾ ਹਰ ਇੱਕ ਦਾ ਹੱਕ ਆ, ਇਹ ਸਾਡਾ ਸੰਵਿਧਾਨ ਸਾਨੂੰ ਮਾਨਤਾ ਦਿੰਦਾ ਆ। ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਨੇ, ਜਦੋਂ ਵੀ ਕੋਈ gangster ਖੜਿਆ ਜਾਂਦਾ, ਕੋਈ ਵੱਡਾ ਬੰਦਾ ਖੜਿਆ ਜਾਂਦਾ ਜਾਂ ਕੋਈ ਵੀ ਜਿਹੜੇ ਵੀ ਨਾਂ ਦਾ ਨਾਂ ਲਿਆ ਜਾਵੇ, ਉਹਦੇ ਨਾਲ ਵੱਡਾ ਆਫੀਸਰ ਹੁੰਦਾ ਹੈ, ਚਾਹੇ SHO ਹੋਏਗਾ ਜਾਂ ਮੰਨ ਲਓ ਸਬ ਇੰਸਪੈਕਟਰ ਹੋਏਗਾ ਜਾਂ DSP ਹੋਏਗਾ, ਉਹ ਨਾਲ ਹੁੰਦਾ ਹਮੇਸ਼ਾ। ਤਾਂ ਜਦੋਂ ਵੀ ਮੁਕਾਬਲਾ ਹੁੰਦਾ, ਫਿਰ ਕਾਂਸਟੇਬਲ ਜਾਂ ਜ਼ਖਮੀ ਹੋ ਗਿਆ ਜਾਂ ਕਾਂਸਟੇਬਲ ਮਰ ਗਿਆ, ਉਹ ਤੁਹਾਡੇ ਵਰਗੇ ਸੱਜਣ ਕਹਿੰਦੇ ਕਦੀ ਇਹ ਨਹੀਂ ਵੇਖਿਆ ਕਿ ਸੀਨੀਅਰ ਅਫਸਰ ਮਰ ਗਿਆ ਹੋਵੇ ਗੋਲੀ ਦੇ ਨਾਲ। ਆਖਰਕਾਰ ਕਿਉਂ? ਇਹ ਆਮ ਲੋਕਾਂ ਦਾ ਹੀ ਪੁੱਤ, ਕਾਂਸਟੇਬਲ ਵੀ ਆਮ ਘਰਾਂ ਦਾ ਪੁੱਤ ਤੇ ਜਿਹੜਾ gangster ਉਹ ਵੀ ਆਮ ਘਰਾਂ ਦਾ ਪੁੱਤ। ਫਿਰ ਗੈਂਗਸਟਰਾਂ ਨੂੰ ਪਨਾਹ ਕੌਣ ਦੇ ਰਿਹਾ ਹੈ? ਕੌਣ ਇਹਨਾਂ ਨੂੰ ਪਾਲ ਰਿਹਾ? ਇਹ ਸਵਾਲ ਬਹੁਤ ਸਾਰੇ ਬਣਦੇ ਨੇ। ਇਹ ਗੱਲ ਬੜੀ ਗੰਭੀਰ ਆ ਕਿ ਪੁੱਤ ਪਾਲਣੇ ਬੜੇ ਔਖੇ ਨੇ, ਪੁੱਤ ਪਾਲ ਕੇ ਵੱਡੇ ਕਰਨੇ। ਇੱਕ ਇੱਕ ਮਾਂ ਜਿਹੜੀ ਆ, ਖਾਸ ਕਰਕੇ ਬਾਪ ਜਿਹੜਾ ਆ, ਹਰ ਰੋਜ਼ ਵੇਖਦਾ ਕਿ ਮੇਰਾ ਪੁੱਤ ਕਿੰਨਾ ਕੁ ਵੱਡਾ ਹੋ ਗਿਆ। ਕਦੋਂ 18-20 ਸਾਲਾਂ ਦਾ ਹੁੰਦਾ ਤੇ ਮਾਂ ਪਿਓ ਨੂੰ ਬੜੇ ਚਾਅ ਹੁੰਦੇ ਆ ਕਿ ਅਸੀਂ ਆਪਣੇ ਪੁੱਤਰ ਦੀ ਸ਼ਾਦੀ ਕਰਨੀ ਆ, ਅਸੀਂ ਆਪਣੇ ਪੁੱਤਰ ਤੋਂ, ਸਾਡਾ ਪੁੱਤ ਕਮਾਈ ਕਰੂਗਾ, ਸਾਡੀ ਜ਼ਿੰਦਗੀ ਨੂੰ ਬਿਹਤਰ ਕਰੂਗਾ, ਇਹ ਹਰ ਇੱਕ ਮਾਂ-ਬਾਪ ਦਾ ਇੱਛਾ ਹੁੰਦੀ ਆ। ਤੇ ਜੇ ਕਿਸੇ ਬੱਚੇ ਨੂੰ ਘਰੋਂ ਚੁੱਕ ਕੇ ਉਹਨੂੰ ਖੜ ਕੇ ਕਿਸੇ ਰੋਹੀ ਤੇ, ਕਿਸੇ ਹੋਰ ਜਗ੍ਹਾ ਤੇ, ਸੁੰਨਸਾਨ ਜਗ੍ਹਾ ਤੇ ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਵੇ ਜਾਂ ਉਹ ਮਰ ਜਾਵੇ, ਤਾਂ ਫਿਰ ਉਹ ਮਾਪਿਆਂ ਨੂੰ ਦੁੱਖ ਤਾਂ ਬਹੁਤ ਹੁੰਦਾ ਆ। ਫਿਰ ਤੁਹਾਡੇ ਵਰਗੇ ਸੱਜਣ ਇਹ ਵੀ ਸਵਾਲ ਕਰਦੇ ਆ ਵੀ ਗੈਂਗਸਟਰ ਜਿਹੜੇ ਆ ਪੁਲਿਸ ਤੇ ਹੀ ਗੋਲੀ ਕਿਉਂ ਚਲਾਉਂਦੇ ਨੇ? ਉਹਨਾਂ ਨੂੰ ਕੀ ਲੋੜ ਹੈ ਪੁਲਿਸ ਨਾਲ ਗੋਲੀ ਚਲਾਉਣ ਦੀ? ਉਹਨਾਂ ਦੀ ਕਿਹੜੀ ਦੁਸ਼ਮਣੀ ਆ ਪੁਲਿਸ ਦੇ ਨਾਲ? ਸਵਾਲ ਤਾਂ ਇਹ ਵੀ ਜਾਇਜ਼ ਆ। ਫਿਰ ਇਹ ਵੀ ਸਵਾਲ ਕਰਦੇ ਆ ਕਿ ਹਮੇਸ਼ਾ ਮੁਕਾਬਲਾ ਸੁੰਨਸਾਨ ਜਗ੍ਹਾ ਤੇ ਕਿਉਂ ਹੁੰਦਾ? ਕਦੀ ਰੋਡ ਤੇ ਨਹੀਂ ਕਦੀ ਵੇਖਿਆ, ਕਦੀ ਕਿਸੇ ਦੁਕਾਨ 'ਚ ਬੈਠਿਆਂ, ਕਿਸੇ ਮਾਲ 'ਚ ਬੈਠਿਆਂ ਜਾਂ ਕਦੀ ਕਿਸੇ ਹੋਰ ਜਗ੍ਹਾ ਤੇ ਬੈਠਿਆਂ ਕਦੀ ਪੁਲਿਸ ਮੁਕਾਬਲਾ ਨਹੀਂ ਵੇਖਿਆ ਕਿ ਕਿੰਨੀ ਦੁਨੀਆ ਵੱਸਦੀ ਆ। ਹਮੇਸ਼ਾ ਸੁੰਨਸਾਨ, ਜਿੱਥੇ ਆਮ ਲੋਕਾਂ ਦਾ ਕੋਈ ਆਉਣਾ ਜਾਣਾ ਨਹੀਂ ਹੁੰਦਾ, ਉੱਥੇ ਹੀ ਮੁਕਾਬਲੇ ਬਣਦੇ ਨੇ। ਆਖਰਕਾਰ ਕਿਉਂ? ਇਸੇ ਤਰ੍ਹਾਂ ਹੀ ਜਿਹੜਾ ਪਿਛਲਾ ਸਮਾਂ ਸੀ, ਉਦੋਂ ਕਦੀ ਕਮਾਦਾਂ 'ਚ ਮੁਕਾਬਲੇ ਬਣਨੇ, ਕਦੀ ਨਹਿਰ ਦੇ ਕੰਢੇ ਤੇ ਮੁਕਾਬਲੇ ਬਣਨੇ, ਕਦੀ ਪੱਠਿਆਂ ਦੇ ਵਿੱਚ ਮੁਕਾਬਲੇ ਬਣਨੇ। ਤਾਂ ਇਵੇਂ ਬਹੁਤ ਸਾਰੇ ਨਜਾਇਜ਼ ਪੁੱਤ ਜਿਹੜੇ ਸੀ ਪਿਛਲੇ ਸਮੇਂ 'ਚ ਮਾਰੇ ਗਏ ਸਨ, ਜਿਹਦੀ ਗਈ ਪੁਸ਼ਟੀ ਸਾਡੇ ਸਤਿਕਾਰਯੋਗ ਖਾਲੜਾ ਸਾਹਿਬ ਨੇ ਵੀ ਕੀਤੀ ਸੀ। ਫਿਰ ਖਾਲੜਾ ਸਾਹਿਬ ਵੀ ਸ਼ਹੀਦ ਕਰ ਦਿੱਤੇ ਗਏ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਇੱਥੇ ਸੱਚ ਬੋਲਣ ਵਾਲਿਆਂ ਨਾਲ ਬਹੁਤ ਧੱਕਾ ਵੀ ਹੁੰਦਾ ਆ। ਮੈਂ ਆਸ ਕਰਦਾ ਆ ਕਿ ਅੱਜ ਸਾਨੂੰ ਇਹਦੇ ਖਿਲਾਫ ਬੋਲਣਾ ਚਾਹੀਦਾ। ਜੇ ਆਪਾਂ ਨਹੀਂ ਬੋਲਾਂਗੇ, ਮੈਂ ਨਹੀਂ ਕਹਿੰਦਾ ਪੁਲਿਸ ਪ੍ਰਸ਼ਾਸਨ ਮਾੜਾ ਆ, ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਆ, ਉਹਦੇ 'ਚ ਬਹੁਤ ਵਧੀਆ ਅਧਿਕਾਰੀ ਵੀ ਨੇ। ਹੋ ਸਕਦਾ ਕੋਈ ਇੱਕਾ ਦੁੱਕਾ ਕਿਸੇ ਸਵਾਰਥ ਲਈ, ਕਿਸੇ ਦਬਾਅ ਦੇ ਲਈ ਜਾਂ ਕਿਸੇ ਹੋਰ ਕਾਰਨ ਕੋਈ ਇਹੋ ਜਿਹਾ ਕੰਮ ਕਰਦਾ ਹੋਵੇ, ਤਾਂ ਇਹ ਉਹਦਾ ਆਪਣਾ ਨਿੱਜੀ ਮਸਲਾ ਹੋ ਸਕਦਾ, ਪਰ ਨਹੀਂ ਕਰਨਾ ਚਾਹੀਦਾ। ਕਿਸੇ ਦਾ ਪੁੱਤ ਮਾਰ ਕੇ, ਕਿਸੇ ਦਾ ਪਰਿਵਾਰ ਖਤਮ ਕਰਕੇ ਸਾਨੂੰ ਜ਼ਿੰਦਗੀ 'ਚ ਖੁਸ਼ੀਆਂ ਨਹੀਂ ਮਿਲ ਸਕਦੀਆਂ, ਕਿਉਂਕਿ ਰੱਬ ਤਾਂ ਨੇ ਸਾਨੂੰ ਸਾਰਿਆਂ ਨੂੰ ਪੈਦਾ ਕੀਤਾ ਆ। ਤੇ ਜੇ ਅਸੀਂ ਕਿਸੇ ਦਾ ਪੁੱਤ ਮਾਰਾਂਗੇ ਤੇ ਕੱਲ੍ਹ ਨੂੰ ਕੋਈ ਸਾਡਾ ਵੀ ਮਾਰ ਸਕਦਾ, ਚਾਹੇ ਉਹ ਨਸ਼ਿਆਂ ਨਾਲ ਮਰ ਜਾਵੇ, ਚਾਹੇ ਉਹ ਕਿਸੇ ਹੋਰ ਕਾਰਨ ਮਰ ਜਾਵੇ, ਫਿਰ ਸਾਨੂੰ ਦੁੱਖ ਹੋਣਾ ਕਿ ਸਾਡਾ ਪੁੱਤ ਚਲ ਗਿਆ। ਮੈਂ ਆਸ ਕਰਦਾ ਮੇਰੇ ਭੈਣ ਭਰਾ, ਤੇ ਮੈਂ ਉਹਨਾਂ ਮੁੰਡਿਆਂ ਨੂੰ ਵੀ ਬੇਨਤੀ ਕਰਦਾ ਜਿਹੜੇ ਕਿਸੇ ਦੀ ਵੇਖੋ ਵੇਖੀ ਚੁੱਕ 'ਚ ਆ ਕੇ, ਕਿਸੇ ਦੇ ਵੇਖੋ ਵੇਖੀ ਕਹਿਣ ਦੇ ਉੱਪਰ ਕੋਈ ਗਲਤ ਕੰਮ ਕਰਦੇ ਨੇ, ਉਹ ਇਹ ਤੋਂ ਦੂਰੀ ਬਣਾਉਣ। ਇਹ ਕੋਈ ਚੰਗੇ ਰਾਹ ਨਹੀਂ ਆ, ਇਹ ਇੱਕ ਬਰਬਾਦੀ ਦੇ ਰਾਹ ਨੇ। ਇੱਕਾ ਦੁੱਕਾ ਜਿਹੜੇ ਕੋਈ ਇਹੋ ਜਿਹਾ ਕੰਮ ਕਰਦੇ, ਉਹਨਾਂ ਸੱਜਣਾਂ ਨੂੰ ਬੇਨਤੀ ਆ ਕਿ ਇਹ ਰਸਤਾ ਬਹੁਤ ਮਾੜਾ ਜੇ, ਪਲ ਪਲ ਇੱਥੇ ਹੋ ਸਕਦਾ ਮਰਨਾ ਵੀ ਪੈਂਦਾ ਹੋਵੇ, ਪਰ ਤੁਸੀਂ ਸਾਡੇ ਸਾਰੇ ਭਰਾ ਹੋ, ਨਿੱਕੇ ਨਿੱਕੇ ਭੈਣ ਭਰਾ ਹੋ, ਕਿਰਪਾ ਕਰਕੇ ਸਿੱਧੇ ਰਾਹ ਤੇ ਰਹੋ, ਚੰਗੀ ਜ਼ਿੰਦਗੀ ਜੀਓ, ਆਪਣੇ ਮਾਂ ਪਿਓ ਦਾ ਸਿਰ ਉੱਚਾ ਕਰੋ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਓ। ਜੇ ਕੋਈ ਖੰਗੂਰਾ ਮਾਰ ਕੇ ਲੰਘਦਾ ਨਾ, ਲੰਘ ਲੈਣ ਦਿਆ ਕਰੋ। ਵਕਤ ਜਿਹੜਾ ਖੰਗੂਰੇ ਆਪੇ ਹੀ ਬੰਦ ਕਰਵਾ ਦਿੰਦਾ ਹੁੰਦਾ। ਐਵੇਂ ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜੇ, ਕਿਰਪਾਨਾਂ, ਗੰਡਾਸੀਆਂ, ਪਿਸਤੌਲ ਕੱਢਣੇ ਚੰਗੀ ਗੱਲ ਨਹੀਂ ਜੇ।
ਕਿਉਂਕਿ ਜਿਹੜਾ ਬੰਦਾ ਮਰ ਗਿਆ, ਉਹਨੂੰ ਤੇ ਮਰ ਗਿਆ, ਲੇਕਿਨ ਜਿਹੜਾ ਉਹਦਾ ਪਰਿਵਾਰ ਹੁੰਦਾ ਮਗਰ, ਉਹਨੂੰ ਹਰ ਰੋਜ਼ ਮਰਨਾ ਪੈਂਦਾ, ਉਹਦੀ ਜ਼ਿੰਦਗੀ ਬਹੁਤ ਔਖੀ ਹੁੰਦੀ ਜੇ। ਆਓ ਆਪਾਂ ਇੱਧਰ ਸੋਚੀਏ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਇਸ ਬੁਰਾਈ ਦੇ ਖਿਲਾਫ ਆਵਾਜ਼ ਬੁਲੰਦ ਕਰੋ। ਜਿਹੜਾ ਗਲਤ ਆ, ਜੇ ਉਹ ਗਲਤੀ ਕਰਦਾ, ਉਹ ਮਾਰਿਆ ਜਾਂਦਾ ਆ ਜਾਂ ਮਰ ਜਾਂਦਾ ਆ, ਉਹ ਤੇ ਮਾੜੀ ਗੱਲ ਵੀ ਕਹਿ ਸਕਦੇ ਆ, ਚੰਗੀ ਗੱਲ ਵੀ ਕਹਿ ਸਕਦੇ ਆ। ਲੇਕਿਨ ਜੇ ਕੋਈ ਨਜਾਇਜ਼ ਮਾਰਿਆ ਜਾਂਦਾ ਤਾਂ ਉਹਨੂੰ ਅਸੀਂ ਨਿੰਦਿਆ ਵੀ ਕਰਦੇ ਆ ਤੇ ਮਾੜਾ ਵੀ ਕਹਿੰਦੇ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।